ਜੇਕਰ ਤੁਸੀਂ ਪੀ ਜੀ ਆਈ ਚੰਡੀਗੜ੍ਹ ਦੀਆਂ ਸੇਵਾਵਾਂ ਤੋਂ ਜਾਣਕਾਰ ਨਹੀਂ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ, ਕਿਉਂਕਿ ਇਸ ਭਰਾ ਨੇ ਪੀ ਜੀ ਆਈ ਦੀਆਂ ਸੇਵਾਵਾਂ ਬਾਰੇ ਬੜੇ ਹੀ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ ਹੈ ਵੀ ਕਿਹੜਾ ਇਲਾਜ ਕਿੱਥੇ ਤੇ ਕਦੋਂ ਤੇ ਕਿਹੜੇ ਡਾਕਟਰਾਂ ਦੁਆਰਾ ਕੀਤਾ ਜਾਂਦਾ ਹੈ, ਕਿੱਥੇ ਕਿਹੜੇ ਇਲਾਜ ਸੰਬੰਧੀ ਡਾਕਟਰ ਬੈਠਦੇ ਨੇ। ਸੰਪੂਰਨ ਜਾਣਕਾਰੀ ਇਸ ਭਰਾ ਨੇ ਇਸ ਵੀਡੀਓ ਰਾਹੀਂ ਦਿੱਤੀ ਹੈ।
ਗਰੀਬਾਂ ਨੂੰ ਜਾਣਕਾਰੀ ਦਿਓ ਆਪਦੀਆਂ ਫਿਲਮਾਂ 'ਚ ਵੀ ਪੀਜੀਆਈ ਕਿਵੇਂ ਜਾਣਾ ਹੈ। ਗਰੀਬਾਂ ਨੂੰ ਇੱਕ ਇੱਕ ਲਾਈਨ ਦੱਸੋ ਵੀ ਇੱਥੇ ਚੌਦਾਂ ਨੰਬਰ ਕਾਊਂਟਰ ਤੇ ਮੈਡੀਕਲ ਦੀ ਪਰਚੀ ਬਣਦੀ ਹੈ। ਗਰੀਬਾਂ ਨੂੰ ਇਹ ਦੱਸੋ ਵੀ ਸਵੇਰੇ ਛੇ ਵਜੇ ਜਾਣਾ ਹੈ, ਗਿਆਰਾਂ ਵਜੇ ਐਮਰਜੈਂਸੀ ਨਹੀਂ ਜਾ ਕੇ ਦਾਖਲ ਹੋ ਜਾਣਾ। ਉਸ ਤੋਂ ਬਾਅਦ ਚ ਪਿੰਡ ਆ ਕੇ ਕਹਿੰਦੇ ਹੋ ਪੀਜੀਆਈ ਕੋਈ ਪੁੱਛਦਾ ਨਹੀਂ। ਗਰੀਬਾਂ ਨੂੰ ਇਹ ਦੱਸੋ ਵੀ ਪੀਜੀਆਈ ਦੀ ਓਪੀਡੀ 'ਚ ਦੂਸਰੀ ਮੰਜ਼ਲ ਤੇ ਔਰਥੋ ਵਾਲੇ ਡਾਕਟਰ ਬਹਿੰਦੇ ਨੇ, ਦਸ ਰੁਪਏ 'ਚ ਦੇਖਦੇ ਨੇ ਸ਼ਾਮ ਨੂੰ ਪੰਜ ਵਜੇ ਤੱਕ। ਗਰੀਬਾਂ ਨੂੰ ਇਹ ਦੱਸੋ ਵੀ ਸਕਿਨ ਦੀਆਂ ਪ੍ਰੋਬਲਮਾਂ ਨੇ ਜਿਹੜੀਆਂ, ਉਹ ਪੰਜਾਬ ਨਹੀਂ ਦੁਨੀਆ ਭਰ 'ਚ ਕੋਈ ਠੀਕ ਨਹੀਂ ਕਰ ਸਕਦਾ। ਪੰਜਵੀਂ ਮੰਜ਼ਲ ਤੇ ਪੀਜੀਆਈ ਸਕਿਨ ਵਾਲੇ ਬਹਿੰਦੇ ਨੇ, ਡੇਢ ਸੌ ਰੁਪਏ 'ਚ ਠੀਕ ਹੋ ਜਾਂਦਾ ਬੰਦਾ। ਮੈਂ ਹਜ਼ਾਰਾਂ ਠੀਕ ਹੁੰਦੇ ਦੇਖੇ ਨੇ ਆਪਦੀ ਪੱਚੀ ਸਾਲ ਦੀ ਉਮਰ 'ਚ। ਕਦੇ ਗਿੱਪੀ ਗਰੇਵਾਲ ਚਲਿਆ ਗਿਆ, ਕਦੇ ਜਿੰਮੀ ਚਲਿਆ ਗਿਆ, ਕਦੇ ਫਲਾਣਾ ਚਲਿਆ ਗਿਆ। ਇੱਕ ਜਿਹੜਾ ਵੋਟਾਂ 'ਚ ਖੜਿਆ ਸੀ ਉਹ ਵੀ ਗਿਆ। ਕਮਾਲ ਦੀ ਗੱਲ ਹੈ ਯਾਰ, ਇੰਨੇ ਤੁਸੀਂ ਐਕਟਰ ਆਪਣੇ ਆਪ ਨੂੰ ਫੇਲ ਹੋ ਗਏ ਵੀ ਤੁਸੀਂ ਹੁਣ ਸੰਸਥਾਵਾਂ ਦੇ ਕੋਲੇ ਜਾ ਕੇ ਉੱਥੇ ਹਜ਼ਾਰ ਹਜ਼ਾਰ ਰੁਪਈਏ ਦੇ ਪੈਕਟ ਜੇ ਦੇ ਆਉਂਦੇ ਹੋ। ਕਮਾਲ ਹੋ ਗਈ ਯਾਰ, ਸੱਚ ਤੋਂ ਬਹੁਤ ਦੂਰ ਹੋ ਗਏ ਤੁਸੀਂ।